ਜਦੋਂ ਸਿੰਘਾਂ ਨੇ ਸਿਰਫ ਦੋ ਸੰਤਰਿਆਂ ਨਾਲ ਹੀ ਇੱਕ ਪਲੇਨ ਹਾਈਜੈਕ ਕਰ ਲਿਆ, ਬਿਨਾਂ ਕਿਸੇ ਅਸਲੇ ਜਾਂ ਬੰਬ ਬਰੂਦ ਦੇ, ਉਹ ਵੀ ਇੱਕ ਵਾਰ ਨਹੀਂ, ਦੋ ਦੋ ਵਾਰ।
But the hijackers were very sweet and they treated us very nicely. उन्होंने हमें अपनी तरफ से जितनी उनसे कोशिश हो सकती थी, उन्होंने हमें बहुत अच्छी तरह ट्रीट किया।
ਆਖਿਰ ਕਿਸ ਤਰ੍ਹਾਂ ਬਿਨਾਂ ਕਿਸੇ ਅਸਲੇ ਦੇ ਹੀ 3 ਦਿਨ ਤੱਕ ਦੋ ਮੁਲਕਾਂ ਨੂੰ ਸਿੰਘਾਂ ਨੇ ਭਾਜੜਾਂ ਪਾਈ ਰੱਖੀਆਂ? ਵੇਖਾਂਗੇ ਇਹ ਹੈਰਾਨੀਜਨਕ ਕਾਰਨਾਮਾ ਅੱਜ ਦੇ ਇਸ ਵੀਡੀਓ ਵਿੱਚ। ਤਾਂ ਚਲੋ ਫਿਰ ਸਕਸੈਸ ਦਾ ਰਾਹ ਚੈਨਲ subscribe ਕਰਦੇ ਹੋਏ ਅੱਗੇ ਵਧੀਏ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਸੰਨ 1981 ਦੇ ਜਲੰਧਰ ਸ਼ਹਿਰ ਤੋਂ। ਮਾਡਲ ਟਾਊਨ ਇਲਾਕੇ 'ਚ ਵਸਣ ਵਾਲੇ ਭਾਈ ਤੇਜਿੰਦਰਪਾਲ ਸਿੰਘ ਦੀ ਉਮਰ ਉਸ ਸਮੇਂ 29 ਸਾਲ ਸੀ। ਉਹਨਾਂ ਦਾ ਵਿਆਹ ਹੋ ਚੁੱਕਿਆ ਸੀ ਤੇ ਕੁਝ ਕੁ ਮਹੀਨੇ ਪਹਿਲਾਂ ਹੀ ਪ੍ਰਮਾਤਮਾ ਨੇ ਉਹਨਾਂ ਦੇ ਘਰੇ ਪੁੱਤਰ ਦੀ ਦਾਤ ਬਖਸ਼ੀ ਸੀ। ਤੇ ਰੁਜ਼ਗਾਰ ਦੇ ਰੂਪ ਵਿੱਚ ਭਾਈ ਤੇਜਿੰਦਰਪਾਲ ਸਿੰਘ ਨੇ ਇਸੇ ਮਾਡਲ ਟਾਊਨ ਇਲਾਕੇ ਦੇ ਗੁਰੂ ਘਰ ਦੇ ਲਾਗੇ ਇੱਕ ਕਿਤਾਬਾਂ ਦੀ ਦੁਕਾਨ ਖੋਲ੍ਹੀ। 7 ਸਤੰਬਰ 1981, ਜਿਸ ਦਿਨ ਇਸ ਦੁਕਾਨ ਦਾ ਉਦਘਾਟਨ ਸੀ, ਭਾਈ ਤੇਜਿੰਦਰਪਾਲ ਸਿੰਘ ਬੜੇ ਹੀ ਖੁਸ਼ ਨਜ਼ਰ ਆ ਰਹੇ ਸਨ। ਖਾਣ ਪੀਣ ਦੇ ਪ੍ਰੋਗਰਾਮ ਦੇ ਨਾਲ-ਨਾਲ ਭਾਈ ਸਾਹਿਬ ਆਏ ਹੋਏ ਮਹਿਮਾਨਾਂ ਨੂੰ ਦੁਕਾਨ ਦੀਆਂ ਕਿਤਾਬਾਂ ਤੇ ਹੋਰ ਸਮਾਨ ਵਿਖਾ ਰਹੇ ਸਨ। ਇਸੇ ਚੱਲਦੇ ਹੋਏ ਪ੍ਰੋਗਰਾਮ ਦੇ ਦੌਰਾਨ ਹੀ ਇੱਕ ਸ਼ਖਸ ਨੇ ਆ ਕੇ ਭਾਈ ਤੇਜਿੰਦਰਪਾਲ ਸਿੰਘ ਦੇ ਕੰਨ ਵਿੱਚ ਕੋਈ ਗੱਲ ਕਹੀ, ਜਿਸ ਨੂੰ ਸੁਣ ਕੇ ਭਾਈ ਸਾਹਿਬ ਦੇ ਚਿਹਰੇ ਦੇ ਹਾਵ ਭਾਵ ਹੀ ਬਦਲ ਗਏ। ਉਹਨਾਂ ਆਏ ਹੋਏ ਸਾਰੇ ਮਹਿਮਾਨਾਂ ਨੂੰ ਤੁਰੰਤ ਹੀ ਉੱਥੋਂ ਜਾਣ ਦੀ ਬੇਨਤੀ ਕੀਤੀ ਤੇ ਫਿਰ ਉਸੇ ਸਮੇਂ ਹੀ ਆਪਣੀ ਨਵੀਂ ਖੋਲ੍ਹੀ ਹੋਈ ਦੁਕਾਨ ਨੂੰ ਤਾਲਾ ਲਾ ਕੇ ਉੱਥੋਂ ਗਾਇਬ ਹੋ ਗਏ ਤੇ ਐਸਾ ਗਾਇਬ ਹੋਏ ਕਿ ਅਗਲੇ 35 ਸਾਲਾਂ ਤੱਕ ਮੁੜ ਕੇ ਨਹੀਂ ਆਏ। ਉਸ ਬੰਦੇ ਨੇ ਭਾਈ ਸਾਹਿਬ ਦੇ ਕੰਨ ਵਿੱਚ ਕੀ ਗੱਲ ਕਹੀ ਸੀ, ਇਨ ਬਿਨ ਤਾਂ ਕੋਈ ਵੀ ਨਹੀਂ ਦੱਸ ਸਕਦਾ, ਪਰ ਅਗਲੀਆਂ ਕੁਝ ਕੁ ਵਾਰਦਾਤਾਂ ਤੋਂ ਇਸ ਗੱਲ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਤੇ ਇਸ ਦਿਨ ਤੋਂ ਠੀਕ 22 ਦਿਨਾਂ ਬਾਅਦ 29 ਸਤੰਬਰ ਨੂੰ ਭਾਈ ਤੇਜਿੰਦਰਪਾਲ ਸਿੰਘ ਅੰਮ੍ਰਿਤਸਰ ਦੇ ਏਅਰਪੋਰਟ ਤੇ ਖੜ੍ਹੇ ਸਨ ਤੇ ਉਹਨਾਂ ਦੇ ਨਾਲ ਸਨ ਉਹਨਾਂ ਦੇ ਚਾਰ ਸਾਥੀ, ਭਾਈ ਸਤਨਾਮ ਸਿੰਘ, ਭਾਈ ਗਜਿੰਦਰ ਸਿੰਘ, ਭਾਈ ਕਰਨ ਸਿੰਘ ਤੇ ਭਾਈ ਜਸਵੀਰ ਸਿੰਘ। ਤੇ ਇਹ ਪੰਜੇ ਜਣੇ ਫਲਾਈਟ ਨੰਬਰ IC 423, ਜੋ ਕਿ ਅੰਮ੍ਰਿਤਸਰ ਤੋਂ ਸ਼੍ਰੀਨਗਰ ਵੱਲ ਉਡਾਨ ਭਰਦੀ ਸੀ, ਉਹਦੀ ਉਡੀਕ ਵਿੱਚ ਸਨ। ਤੇ ਇਹ ਪੰਜੇ ਜਣੇ ਪਿਛਲੇ ਇੱਕ ਹਫ਼ਤੇ ਵਿੱਚ ਤੀਸਰੀ ਵਾਰ ਇਸ ਰੂਟ ਤੇ ਯਾਤਰਾ ਕਰ ਰਹੇ ਸਨ। ਫਲਾਈਟ ਵਿੱਚ ਕੌਣ-ਕੌਣ ਕਰੂ ਮੈਂਬਰ ਹੁੰਦਾ ਹੈ, ਫਲਾਈਟ ਦਾ ਸ਼ੈਡਿਊਲ ਕੀ ਰਹਿੰਦਾ ਹੈ, ਪਹਿਲੀਆਂ ਦੋਵੇਂ ਯਾਤਰਾ ਵਿੱਚ ਇਹ ਪੰਜੇ ਜਣੇ ਇਹ ਸਾਰਾ ਹਿਸਾਬ ਕਿਤਾਬ ਲਾ ਚੁੱਕੇ ਸਨ। ਤੇ ਜਦੋਂ ਪਲੇਨ ਨੇ ਉਡਾਨ ਭਰ ਲਈ ਤਾਂ ਗਜਿੰਦਰ ਸਿੰਘ ਤੇ ਜਸਵੀਰ ਸਿੰਘ ਬਾਥਰੂਮ ਦੇ ਕੋਲ ਜਾ ਕੇ ਖੜ੍ਹੇ ਹੋ ਗਏ। ਤੇ ਥੋੜ੍ਹੇ ਚਿਰ ਬਾਅਦ ਹੀ ਜਦੋਂ ਏਅਰ ਹੋਸਟੈਸ ਨੇ ਪਾਇਲਟ ਨੂੰ ਚਾਹ ਪਾਣੀ ਫੜਾਉਣ ਲਈ ਕਾਕਪਿਟ ਦਾ ਦਰਵਾਜ਼ਾ ਖੁਲਵਾਇਆ ਤਾਂ ਇਹ ਦੋਵੇਂ ਵੀ ਨਾਲ ਹੀ ਕਾਕਪਿਟ ਵਿੱਚ ਦਾਖਲ ਹੋ ਗਏ ਤੇ ਇਹਨਾਂ ਦੋਵਾਂ ਨੇ ਆਪਣੀਆਂ ਕਿਰਪਾਨਾਂ ਕੱਢ ਕੇ ਦੋਵੇਂ ਪਾਇਲਟਾਂ ਦੀਆਂ ਗਰਦਨਾਂ ਤੇ ਰੱਖ ਲਈਆਂ। ਤੇ ਉਸੇ ਸਮੇਂ ਹੀ ਬਾਹਰ ਕੈਬਿਨ ਵਿੱਚ ਤੇਜਿੰਦਰਪਾਲ, ਸਤਨਾਮ ਤੇ ਕਰਮ ਸਿੰਘ ਵੀ ਖੜ੍ਹੇ ਹੋ ਗਏ ਤੇ ਇਹਨਾਂ ਤਿੰਨਾਂ ਨੇ ਵੀ ਆਪਣੀਆਂ ਕਿਰਪਾਨਾਂ ਕੱਢ ਕੇ ਹਵਾ ਵਿੱਚ ਲਹਿਰਾ ਦਿੱਤੀਆਂ ਤੇ ਯਾਤਰੀਆਂ ਮੂਹਰੇ ਐਲਾਨ ਕਰਤਾ ਕਿ ਪਲੇਨ ਹਾਈਜੈਕ ਹੋ ਚੁੱਕਿਆ ਹੈ। ਕਰਮ ਸਿੰਘ ਨੇ ਖੁਦ ਆਪਣੀ ਕਿਰਪਾਨ ਨਾਲ ਆਪਣਾ ਹੱਥ ਚੀਰ ਲਿਆ ਤੇ ਲਹੂ ਲੁਹਾਨ ਹੋਈ ਬਾਂਹ ਨੂੰ ਯਾਤਰੀਆਂ ਨੂੰ ਵਿਖਾਉਂਦੇ ਹੋਏ ਇਹ ਜ਼ਾਹਰ ਕੀਤਾ ਕਿ ਮਾਮਲੇ ਨੂੰ ਹਲਕੇ ਵਿੱਚ ਨਾ ਲਿਆ ਜਾਵੇ, ਗੱਲ ਬਹੁਤ ਗੰਭੀਰ ਹੋ ਚੁੱਕੀ ਹੈ। ਇਸ ਦੇ ਨਾਲ ਹੀ ਤੇਜਿੰਦਰਪਾਲ ਸਿੰਘ ਨੇ ਕੱਪੜੇ 'ਚ ਬੰਨ੍ਹੇ ਤਿੰਨ ਗ੍ਰਨੇਡ ਵਿਖਾਉਂਦੇ ਹੋਏ ਜਹਾਜ਼ ਉਡਾਉਣ ਦੀ ਧਮਕੀ ਦਿੱਤੀ ਤੇ ਪਾਇਲਟ ਨੂੰ ਕਿਹਾ ਕਿ ਚੁੱਪਚਾਪ ਜਹਾਜ਼ ਨੂੰ ਲਾਹੌਰ ਏਅਰਪੋਰਟ ਵੱਲ ਲੈ ਚੱਲੇ। ਤੇ ਹੈਰਾਨੀ ਦੀ ਗੱਲ ਹੈ ਕਿ ਇਸ ਜਹਾਜ਼ ਨੂੰ ਲਾਹੌਰ ਏਅਰਪੋਰਟ ਤੇ ਉਤਾਰਨ ਦੀ ਮਨਜ਼ੂਰੀ ਵੀ ਮਿਲ ਗਈ। ਪਲੇਨ ਲੈਂਡ ਹੋਣ ਤੋਂ ਬਾਅਦ ਭਾਰਤ ਸਰਕਾਰ ਨੂੰ ਇਸ ਹਾਈਜੈਕ ਦੀ ਸੂਚਨਾ ਦਿੱਤੀ ਗਈ, ਜਿਸ ਦੇ ਨਾਲ ਹੀ ਸਰਕਾਰ ਨੂੰ ਭਾਜੜਾਂ ਪੈ ਗਈਆਂ। ਖੜ੍ਹੇ ਪੈਰ ਇੱਕ ਕ੍ਰਾਈਮ ਮੈਨੇਜਮੈਂਟ ਕਮੇਟੀ ਬਣਾ ਕੇ ਪਾਕਿਸਤਾਨ ਹਾਈ ਕਮਿਸ਼ਨ ਨਾਲ ਵਾਰਤਾ ਸ਼ੁਰੂ ਕੀਤੀ ਗਈ। ਹਾਲਾਂਕਿ ਦੋਵਾਂ ਮੁਲਕਾਂ ਦੇ ਰਿਸ਼ਤੇ ਕਿੰਨੇ ਕੁ ਚੰਗੇ ਹਨ, ਇਹ ਤਾਂ ਆਪਾਂ ਸਭ ਜਾਣਦੇ ਹਾਂ, ਪਰ ਫਿਰ ਵੀ ਇਸ ਮਾਮਲੇ ਵਿੱਚ ਪਾਕਿਸਤਾਨ ਹਾਈ ਕਮਿਸ਼ਨ ਨੇ ਕਾਫੀ ਕੋਆਪਰੇਟ ਕੀਤਾ। ਤੇ ਜਦੋਂ ਪਲੇਨ ਵਿੱਚ ਹਾਈਜੈਕਰ ਸਿੰਘਾਂ ਨਾਲ ਰਾਬਤਾ ਕੀਤਾ ਗਿਆ ਤਾਂ ਪਤਾ ਲੱਗਿਆ ਕਿ ਇਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੇ ਸਮਰਥਕ ਹਨ। ਦਰਅਸਲ ਹਜੇ ਕੁਝ ਕੁ ਦਿਨ ਪਹਿਲਾਂ ਹੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਹਿੰਦ ਸਮਾਚਾਰ ਗਰੁੱਪ ਦੇ ਮਾਲਕ ਲਾਲਾ ਜਗਤ ਨਾਰਾਇਣ ਦੀ ਹੱਤਿਆ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਇਹ ਸਿੰਘ ਛੇਤੀ ਤੋਂ ਛੇਤੀ ਸੰਤਾਂ ਦੀ ਰਿਹਾਈ ਚਾਹੁੰਦੇ ਸਨ। ਇਸ ਦੇ ਨਾਲ ਹੀ ਗ੍ਰਿਫਤਾਰੀ ਵਾਲੇ ਦਿਨ ਹੋਈ ਹਿੰਸਾ ਕਾਰਨ ਉਹਨਾਂ ਦੇ ਪਰਿਵਾਰਾਂ ਲਈ ਇਹ ਸਿੰਘ ਮੁਆਵਜ਼ੇ ਦੀ ਮੰਗ ਕਰ ਰਹੇ ਸਨ। ਪਾਕਿਸਤਾਨੀ ਮਿਲਟਰੀ ਮੌਕੇ ਤੇ ਪਹੁੰਚੀ ਤੇ ਜਹਾਜ਼ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ। ਰੈਸਕਿਊ ਪਲਾਨ ਸ਼ੁਰੂ ਹੋਇਆ ਤੇ ਹੌਲੀ-ਹੌਲੀ ਹਾਈਜੈਕਰਸ ਨਾਲ ਵਾਰਤਾ ਸ਼ੁਰੂ ਕੀਤੀ ਗਈ ਤੇ ਸ਼ਾਮ ਤੱਕ ਸਿੰਘਾਂ ਨੇ ਔਰਤਾਂ ਤੇ ਬੱਚਿਆਂ ਨੂੰ ਰਿਹਾਅ ਕਰ ਦਿੱਤਾ। ਆਮ ਤੌਰ ਤੇ ਇਸ ਤਰ੍ਹਾਂ ਦੇ ਹਾਈਜੈਕ ਤੋਂ ਬਾਅਦ ਰਿਹਾਅ ਕੀਤੇ ਗਏ ਲੋਕ ਬਾਹਰ ਆ ਕੇ ਹਾਲ ਬਿਆਨ ਕਰਦੇ ਹਨ ਕਿ ਉਹਨਾਂ ਨੂੰ ਅੰਦਰ ਕਿਸ ਤਰ੍ਹਾਂ ਡਰਾਇਆ ਧਮਕਾਇਆ ਗਿਆ, ਉਹਨਾਂ ਨਾਲ ਬੁਰਾ ਵਿਵਹਾਰ ਕੀਤਾ ਗਿਆ। ਪਰ ਇਸ ਜਹਾਜ਼ ਤੋਂ ਬਾਹਰ ਆਏ ਲੋਕਾਂ ਨੇ ਕਿਸ ਤਰ੍ਹਾਂ ਹਾਈਜੈਕਰਸ ਦੀ ਤਾਰੀਫ ਕੀਤੀ, ਇਹ ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਵੇਖ ਚੁੱਕੇ ਹਾਂ। ਤੇ ਉਸੇ ਰਾਤ ਤਕਰੀਬਨ 12:30 ਵਜੇ ਦੇ ਕਰੀਬ ਆਰਮੀ ਦੇ ਜਵਾਨਾਂ ਨੂੰ ਖਾਣ ਪੀਣ ਦਾ ਸਮਾਨ ਪਹੁੰਚਾਉਣ ਦੇ ਬਹਾਨੇ ਏਅਰਪੋਰਟ ਸਟਾਫ ਬਣਾ ਕੇ ਪਲੇਨ ਵਿੱਚ ਭੇਜਿਆ ਗਿਆ। ਅੰਦਰ ਹਾਈਜੈਕਰਸ ਕੋਲ ਕੋਈ ਵੀ ਹਥਿਆਰ ਨਹੀਂ ਸੀ, ਪਰ ਉਹ ਵਾਰ-ਵਾਰ ਗ੍ਰੇਨੇਡ ਵਿਖਾ ਕੇ ਜਹਾਜ਼ ਨੂੰ ਉਡਾਉਣ ਦੀ ਧਮਕੀ ਦੇ ਰਹੇ ਸਨ। ਯਾਤਰੀ ਤਾਂ ਭਾਵੇਂ ਕੱਪੜੇ 'ਚ ਲਪੇਟੇ ਗ੍ਰੇਨੇਡ ਵੇਖ ਕੇ ਘਬਰਾ ਗਏ, ਪਰ ਆਰਮੀ ਦੇ ਜਵਾਨਾਂ ਨੂੰ ਸਾਰਾ ਮਾਮਲਾ ਸਮਝ ਆ ਗਿਆ ਸੀ ਤੇ ਉਹਨਾਂ ਬਾਹਰ ਖੜ੍ਹੇ ਕਮਾਂਡੋਜ਼ ਨੂੰ ਅੰਦਰ ਆਉਣ ਲਈ ਹਰੀ ਝੰਡੀ ਵਿਖਾ ਦਿੱਤੀ। ਹੁਣ ਓਬਵੀਅਸ ਜਿਹੀ ਗੱਲ ਹੈ ਕਿ ਇੱਕ ਪਾਸੇ ਹਥਿਆਰਾਂ ਨਾਲ ਲੈਸ ਵੱਡੀ ਗਿਣਤੀ ਵਿੱਚ ਕਮਾਂਡੋਜ਼ ਤੇ ਦੂਜੇ ਪਾਸੇ ਪੰਜ ਨਿਹੱਥੇ ਸਿੰਘ। ਸੋ ਉਹਨਾਂ ਪੰਜਾਂ ਨੂੰ ਬੜੀ ਆਸਾਨੀ ਨਾਲ ਗ੍ਰਿਫਤਾਰ ਕਰ ਲਿਆ ਗਿਆ। ਤੇ ਇਸ ਤੋਂ ਬਾਅਦ ਜਦੋਂ ਗ੍ਰੇਨੇਡ ਵਾਲਾ ਕੱਪੜੇ ਦਾ ਥੈਲਾ ਖੋਲ੍ਹਿਆ ਗਿਆ ਤਾਂ ਉਹਦੇ ਚੋਂ ਦੋ ਸੰਤਰੇ ਤੇ ਇੱਕ ਅਮਰੂਦ ਨਿਕਲਿਆ। ਯਾਨੀ ਕਿ ਸਿੰਘਾਂ ਨੇ ਬਿਨਾਂ ਕਿਸੇ ਹਥਿਆਰ ਦੇ 2 ਦਿਨ ਤੱਕ ਦੋ ਮੁਲਕਾਂ ਦੀਆਂ ਸਰਕਾਰਾਂ ਨੂੰ ਸਿਰਫ ਦੋ ਸੰਤਰਿਆਂ ਤੇ ਇੱਕ ਅਮਰੂਦ ਨਾਲ ਹੀ ਉਲਝਾਈ ਰੱਖਿਆ। ਤੇ ਇਹ ਤਾਂ ਤੁਸੀਂ ਆਪ ਹੀ ਸਮਝ ਗਏ ਹੋਣੇ ਕਿ ਸਾਰੇ ਯਾਤਰੀ ਇੱਕਦਮ ਸੁਰੱਖਿਅਤ ਸਨ। ਗ੍ਰਿਫਤਾਰ ਕੀਤੇ ਇਹਨਾਂ ਪੰਜਾਂ ਹਾਈਜੈਕਰਸ ਨੂੰ ਭਾਰਤ ਸਰਕਾਰ ਨੇ ਵਾਪਸ ਭੇਜਣ ਦਾ ਪ੍ਰਸਤਾਵ ਰੱਖਿਆ, ਪਰ ਇਸ ਨੂੰ ਪਾਕਿਸਤਾਨ ਨੇ ਠੁਕਰਾ ਦਿੱਤਾ ਤੇ ਇਹਨਾਂ ਪੰਜਾਂ ਨੂੰ ਪਾਕਿਸਤਾਨ ਵਿੱਚ ਰੱਖ ਕੇ ਹੀ ਉਹਨਾਂ ਤੇ ਮੁਕੱਦਮਾ ਚਲਾਇਆ ਗਿਆ ਤੇ ਪੰਜਾਂ ਹਾਈਜੈਕਰਸ ਨੂੰ 14-14 ਸਾਲ ਦੀ ਜੇਲ੍ਹ ਹੋਈ। ਸਜ਼ਾ ਪੂਰੀ ਹੋਣ ਤੋਂ ਬਾਅਦ ਇੱਕ ਵਾਰ ਫੇਰ ਭਾਰਤ ਸਰਕਾਰ ਨੇ ਇਹਨਾਂ ਪੰਜਾਂ ਨੂੰ ਵਾਪਸ ਭੇਜਣ ਦੀ ਮੰਗ ਕੀਤੀ, ਪਰ ਪਾਕਿਸਤਾਨ ਨੇ ਇੱਕ ਵਾਰ ਫੇਰ ਨਾਂਹ ਕਰ ਦਿੱਤੀ। ਪਰ ਹੁਣ ਪਾਕਿਸਤਾਨ ਤੇ ਵੀ ਕਾਫੀ ਇੰਟਰਨੈਸ਼ਨਲ ਪ੍ਰੈਸ਼ਰ ਬਣ ਰਿਹਾ ਸੀ। ਸੋ ਪਾਕ ਸਰਕਾਰ ਨੇ ਇਹਨਾਂ ਪੰਜਾਂ ਹਾਈਜੈਕਰ ਸਿੰਘਾਂ ਨੂੰ 3 ਮਹੀਨੇ ਦੇ ਅੰਦਰ ਅੰਦਰ ਪਾਕਿਸਤਾਨ ਛੱਡਣ ਦਾ ਅਲਟੀਮੇਟਮ ਦੇ ਦਿੱਤਾ, ਜਿਸ ਤੋਂ ਬਾਅਦ ਇਹਨਾਂ ਪੰਜਾਂ ਨੇ ਹੀ ਅੱਡ-ਅੱਡ ਮੁਲਕਾਂ 'ਚ ਜਾ ਕੇ ਅਸਾਈਲਮ ਅਪਲਾਈ ਕੀਤਾ।
ਅਸਾਈਲਮ ਦਾ ਮਤਲਬ ਹੁੰਦਾ ਹੈ ਜਦੋਂ ਕੋਈ ਬੰਦਾ ਆਪਣੇ ਮੁਲਕ 'ਚ ਜੰਗ ਜਾਂ ਜ਼ੁਲਮਾਂ ਤੋਂ ਤੰਗ ਆ ਕੇ ਕਿਸੇ ਦੂਸਰੇ ਮੁਲਕ 'ਚ ਸ਼ਰਨਾਰਥੀ ਦੇ ਰੂਪ ਵਿੱਚ ਕਾਨੂੰਨੀ ਰੂਪ ਨਾਲ ਰਹਿਣ ਦੀ ਇਜਾਜ਼ਤ ਮੰਗਦਾ ਹੈ। ਭਾਈ ਕਰਮ ਸਿੰਘ ਤੇ ਜਸਬੀਰ ਸਿੰਘ ਨੇ ਸਵਿਟਜ਼ਰਲੈਂਡ ਜਾ ਕੇ ਅਪਲਾਈ ਕੀਤਾ ਤੇ ਕਈ ਸਾਲਾਂ ਦੀ ਜੱਦੋ-ਜਹਿਦ ਤੋਂ ਬਾਅਦ ਉਹਨਾਂ ਨੂੰ ਅਪਰੂਵਲ ਮਿਲ ਗਈ ਤੇ ਅੱਜ ਇਹ ਦੋਵੇਂ ਸਵਿਟਜ਼ਰਲੈਂਡ ਵਿੱਚ ਹੀ ਰਹਿੰਦੇ ਹਨ। ਭਾਈ ਗਜਿੰਦਰ ਸਿੰਘ ਨੇ ਜਰਮਨੀ, ਭਾਈ ਤੇਜਿੰਦਰਪਾਲ ਸਿੰਘ ਨੇ ਕੈਨੇਡਾ ਤੇ ਭਾਈ ਸਤਨਾਮ ਸਿੰਘ ਨੇ USA ਦੇ ਅਸਾਈਲਮ ਲਈ ਅਪਲਾਈ ਕੀਤਾ, ਪਰ ਇਹਨਾਂ ਤਿੰਨਾਂ ਦੀਆਂ ਹੀ ਐਪਲੀਕੇਸ਼ਨ ਰਿਜੈਕਟ ਕਰ ਦਿੱਤੀਆਂ ਗਈਆਂ। ਬਸ ਫਰਕ ਇੰਨਾ ਸੀ ਕਿ ਗਜਿੰਦਰ ਸਿੰਘ ਨੂੰ ਜਰਮਨੀ ਤੋਂ ਡਿਪੋਰਟ ਕਰਕੇ ਵਾਪਸ ਪਾਕਿਸਤਾਨ ਹੀ ਭੇਜਿਆ ਗਿਆ, ਪਰ ਭਾਈ ਸਤਨਾਮ ਸਿੰਘ ਤੇ ਭਾਈ ਤੇਜਿੰਦਰਪਾਲ ਸਿੰਘ ਨੂੰ ਇੰਡੀਆ ਭੇਜ ਦਿੱਤਾ ਗਿਆ, ਜਿੱਥੇ ਫਿਰ ਇਹਨਾਂ ਤੇ ਇੱਕ ਵਾਰ ਫੇਰ ਕੇਸ ਚਲਾਇਆ ਗਿਆ। ਪਰ ਇਹਨਾਂ ਦੋਨਾਂ ਦੇ ਵਕੀਲਾਂ ਨੇ ਦਲੀਲ ਦਿੱਤੀ ਕਿ ਇਸ ਮਾਮਲੇ ਵਿੱਚ ਆਲਰੇਡੀ ਇਹ ਦੋਵੇਂ 14-14 ਸਾਲ ਦੀ ਸਜ਼ਾ ਭੁਗਤ ਚੁੱਕੇ ਹਨ ਤੇ ਇੱਕੋ ਕੇਸ ਵਿੱਚ ਦੋ ਵਾਰ ਸਜ਼ਾ ਨਹੀਂ ਦੇਣੀ ਚਾਹੀਦੀ। ਇਹ ਕੇਸ 2018 ਤੱਕ ਚੱਲਦਾ ਰਿਹਾ ਤੇ ਆਖਰਕਾਰ ਦਿੱਲੀ ਹਾਈ ਕੋਰਟ ਨੇ ਇਹਨਾਂ ਦੋਵਾਂ ਨੂੰ ਬਰੀ ਕਰ ਦਿੱਤਾ। ਭਾਵੇਂ ਹਾਈਜੈਕਰਸ ਆਪਣੀ ਕੋਸ਼ਿਸ਼ ਵਿੱਚ ਨਾਕਾਮ ਰਹੇ, ਪਰ ਚੰਗੀ ਗੱਲ ਇਹ ਹੈ ਕਿ ਹਾਈਜੈਕ ਦੇ ਕੁਝ ਦਿਨ ਬਾਅਦ ਹੀ ਸੰਤ ਭਿੰਡਰਾਂਵਾਲਾ ਨੂੰ ਜ਼ਮਾਨਤ ਮਿਲ ਗਈ ਸੀ। ਪਰ ਹੁਣ ਮਸਲਾ ਇਹ ਬਣ ਗਿਆ ਸੀ ਕਿ ਫਲਾਈਟ ਦੇ ਦੌਰਾਨ ਸਿੱਖਾਂ ਦੀ ਕਿਰਪਾਨ ਬੈਨ ਕਰਨ ਦੀ ਮੰਗ ਚੱਲਣ ਲੱਗ ਪਈ। ਹੁਣ ਕੁਝ ਵਿਊਅਰਸ ਦੇ ਦਿਮਾਗ ਵਿੱਚ ਇੱਕ ਗੱਲ ਚੱਲ ਰਹੀ ਹੋਊਗੀ ਕਿ ਇਹ ਪੰਜੇ ਸਿੰਘ ਕਿਰਪਾਨ ਲੈ ਕੇ ਜਹਾਜ਼ ਵਿੱਚ ਦਾਖਲ ਕਿਵੇਂ ਹੋ ਗਏ? ਤਾਂ ਅਸਲ ਵਿੱਚ ਉਹਨਾਂ ਸਮਿਆਂ ਵਿੱਚ ਕਿਰਪਾਨ ਲਿਜਾਣ ਦੀ ਅਨੁਮਤੀ ਸਿੱਖਾਂ ਨੂੰ ਮਿਲੀ ਹੋਈ ਸੀ, ਪਰ ਫਿਰ ਇਸ ਗੱਲ ਤੇ ਗੌਰ ਕੀਤਾ ਜਾਣ ਲੱਗ ਪਿਆ ਕਿ ਕੱਲ੍ਹ ਨੂੰ ਕੋਈ ਸਿੱਖਾਂ ਦਾ ਨਾਮ ਲੈ ਕੇ ਇਸ ਤਰ੍ਹਾਂ ਦਾ ਕੋਈ ਵੱਡਾ ਤੇ ਖਤਰਨਾਕ ਹਮਲਾ ਨਾ ਕਰ ਦੇਵੇ। ਸਿੱਖ ਸਿਰਫ ਡੋਮੈਸਟਿਕ ਫਲਾਈਟ ਵਿੱਚ ਹੀ ਕਿਰਪਾਨ ਲਿਜਾ ਸਕਦੇ ਹਨ, ਉਹ ਵੀ ਸਿਰਫ ਚੈੱਕ ਇਨ ਬੈਗ ਵਿੱਚ। ਇਨ ਪਰਸਨ ਤੇ ਹੈਂਡਬੈਗ ਵਿੱਚ ਕਿਰਪਾਨ ਲਿਜਾਣਾ ਅਲਾਊਡ ਨਹੀਂ ਹੈ। ਮਤਲਬ ਕਿ ਜਹਾਜ਼ ਦੇ ਜਿਹੜੇ ਹਿੱਸੇ ਵਿੱਚ ਸੀਟਾਂ ਹੁੰਦੀਆਂ ਹਨ, ਉੱਥੇ ਕਿਰਪਾਨ ਅਲਾਉ ਨਹੀਂ ਹੈ। ਤੇ ਕਿਰਪਾਨ ਦੇ ਬੈਨ ਹੋਣ ਦੀ ਇਹ ਗੱਲ ਬੰਗਲਾਦੇਸ਼ 'ਚ ਬੈਠੇ ਇੱਕ ਸਿੱਖ ਨੇ ਸੁਣੀ, ਜਿਨ੍ਹਾਂ ਦਾ ਨਾਮ ਸੀ ਭਾਈ ਗੁਰਬਖਸ਼ ਸਿੰਘ, ਜੋ ਕਿ ਬੰਗਲਾਦੇਸ਼ ਦੇ ਇੱਕ ਗੁਰੂ ਘਰ ਵਿੱਚ ਗ੍ਰੰਥੀ ਦੀ ਸੇਵਾ ਨਿਭਾਉਂਦੇ ਸਨ। ਭਾਈ ਗੁਰਬਖਸ਼ ਸਿੰਘ ਦਾ ਮੰਨਣਾ ਸੀ ਕਿ ਪਲੇਨ ਹਾਈਜੈਕ ਕਰਨ ਲਈ ਕਿਸੇ ਕਿਰਪਾਨ ਜਾਂ ਨੁਕੀਲੀ ਚੀਜ਼ ਦੀ ਲੋੜ ਨਹੀਂ ਹੁੰਦੀ। ਜੇ ਕੋਈ ਸੱਚੀ ਹਾਈਜੈਕ ਕਰਨ ਤੇ ਆਵੇ ਤਾਂ ਫਿਰ ਉਹ ਕਿਸੇ ਵੀ ਚੀਜ਼ ਨਾਲ ਹਾਈਜੈਕ ਕਰ ਸਕਦਾ ਹੈ। ਤੇ ਇਸ ਗੱਲ ਨੂੰ ਸਾਬਤ ਕਰਨ ਲਈ ਭਾਈ ਸਾਹਿਬ ਉਚੇਚੇ ਤੌਰ ਤੇ ਭਾਰਤ ਆਏ ਤੇ ਆਪਣੇ ਟੀਚੇ ਨੂੰ ਅੰਜਾਮ ਦੇਣ ਲਈ ਉਹਨਾਂ 4 ਅਗਸਤ 1982 ਨੂੰ ਦਿੱਲੀ ਏਅਰਪੋਰਟ ਤੋਂ ਅੰਮ੍ਰਿਤਸਰ ਹੋ ਕੇ ਸ਼੍ਰੀਨਗਰ ਜਾਣ ਵਾਲੀ ਸਵੇਰੇ 10:30 ਵਜੇ ਦੀ ਫਲਾਈਟ IC 423 ਨੂੰ ਚੁਣਿਆ, ਜਿਸ ਵਿੱਚ 135 ਲੋਕ ਸਵਾਰ ਸਨ। ਉਡਾਨ ਭਰਨ ਤੋਂ ਬਾਅਦ ਜਦੋਂ ਪਾਇਲਟ ਪਲੇਨ ਨੂੰ ਆਟੋ ਪਾਇਲਟ ਮੋਡ ਤੇ ਲਾਉਣ ਹੀ ਵਾਲਾ ਸੀ, ਤਾਂ ਭਾਈ ਗੁਰਬਖਸ਼ ਸਿੰਘ ਬਾਥਰੂਮ ਜਾਣ ਦੇ ਬਹਾਨੇ ਕਾਕਪਿਟ ਦੇ ਗੇਟ ਲਾਗੇ ਜਾ ਕੇ ਖਲੋ ਗਏ ਤੇ ਫਿਰ ਮੌਕਾ ਵੇਖ ਕੇ ਏਅਰ ਹੋਸਟੈਸ ਨੂੰ ਫੜ ਕੇ ਪੀਲੇ ਕੱਪੜੇ 'ਚ ਲਪੇਟਿਆ ਬੰਬ ਵਿਖਾ ਕੇ ਕਾਕਪਿਟ ਦਾ ਦਰਵਾਜ਼ਾ ਖੁਲਵਾ ਲਿਆ। ਤੇ ਹੁਣ ਭਾਈ ਗੁਰਬਖਸ਼ ਸਿੰਘ ਨੇ ਪਾਇਲਟ ਨੂੰ ਜਹਾਜ਼ ਲਾਹੌਰ ਲਿਜਾਣ ਲਈ ਕਿਹਾ ਤੇ ਆਖਿਆ ਨਾ ਮੰਨਣ ਤੇ ਉਹੀ ਕੱਪੜੇ 'ਚ ਲਪੇਟਿਆ ਬੰਬ ਵਿਖਾ ਕੇ ਜਹਾਜ਼ ਉਡਾਉਣ ਦੀ ਧਮਕੀ ਦਿੱਤੀ। ਪਾਇਲਟ ਨੇ ਤਾਂ ਆਖਿਆ ਮੰਨ ਕੇ ਜਹਾਜ਼ ਲਾਹੌਰ ਵੱਲ ਮੋੜ ਦਿੱਤਾ, ਪਰ ਲਾਹੌਰ ਦੀ ਅਥਾਰਟੀ ਨੇ ਇਸ ਵਾਰ ਜਹਾਜ਼ ਲੈਂਡ ਕਰਨ ਦੀ ਪਰਮਿਸ਼ਨ ਨਹੀਂ ਦਿੱਤੀ ਤੇ ਬਕਾਇਦਾ ਰਨਵੇ ਤੇ ਤੇਲ ਦੇ ਟੈਂਕਰ ਲਿਆ ਕੇ ਖੜੇ ਕਰ ਦਿੱਤੇ, ਤਾਂ ਜੋ ਕਿਤੇ ਧੱਕੇ ਨਾਲ ਹੀ ਪਲੇਨ ਲੈਂਡ ਨਾ ਕਰਵਾ ਦਿੱਤਾ ਜਾਵੇ। ਪਾਇਲਟ ਨੇ ਭਾਈ ਸਾਹਿਬ ਨੂੰ ਦੱਸਿਆ ਕਿ ਜਹਾਜ਼ ਵਿੱਚ ਫਿਊਲ ਬਹੁਤ ਹੀ ਘੱਟ ਰਹਿ ਗਿਆ ਹੈ ਤੇ ਇਸ ਨੂੰ ਛੇਤੀ ਤੋਂ ਛੇਤੀ ਸਭ ਤੋਂ ਨੇੜੇ ਦੇ ਏਅਰਪੋਰਟ ਤੇ ਲੈਂਡ ਕਰਾਉਣਾ ਪਊਗਾ। ਤੇ ਹੁਣ ਸਭ ਤੋਂ ਨੇੜੇ ਏਅਰਪੋਰਟ ਪੈਂਦਾ ਸੀ ਅੰਮ੍ਰਿਤਸਰ। ਸੋ ਜਹਾਜ਼ ਨੂੰ ਅੰਮ੍ਰਿਤਸਰ ਵੱਲ ਮੋੜ ਦਿੱਤਾ ਗਿਆ ਤੇ ਜਹਾਜ਼ ਲੈਂਡ ਹੁੰਦੇ ਸਾਰ ਹੀ ਭਾਈ ਗੁਰਬਖਸ਼ ਸਿੰਘ ਨੇ ਆਪਣੀਆਂ ਮੰਗਾਂ ਸਰਕਾਰ ਅੱਗੇ ਰੱਖ ਦਿੱਤੀਆਂ ਕਿ ਉਹ ਆਪਣੀ ਕੋਈ ਵੀ ਗੱਲ ਅਕਾਲੀ ਦਲ ਦੇ ਉਸ ਸਮੇਂ ਦੇ ਮੁਖੀ ਹਰਚਰਨ ਸਿੰਘ ਲੌਂਗੋਵਾਲ ਤੇ ਸੰਤ ਭਿੰਡਰਾਂਵਾਲਾ ਦੇ ਨੁਮਾਇੰਦਗੀਆਂ ਦੀ ਮੌਜੂਦਗੀ ਵਿੱਚ ਹੀ ਕਰਨਗੇ। ਅਗਲੀ ਮੰਗ ਸੀ ਕਿ ਪੰਜਾਬ ਦੀ ਵਿਧਾਨ ਸਭਾ ਨੂੰ ਤੁਰੰਤ ਇਸੇ ਵੇਲੇ ਹੀ ਭੰਗ ਕਰ ਦਿੱਤਾ ਜਾਵੇ। ਤੀਸਰੀ ਮੰਗ ਸੀ 1981 ਦੇ ਪਲੇਨ ਹਾਈਜੈਕ ਦੇ ਦੋਸ਼ੀਆਂ ਨੂੰ ਤੁਰੰਤ ਰਿਹਾਅ ਕਰ ਦਿੱਤਾ ਜਾਵੇ ਤੇ ਉਹਨਾਂ ਦੀ ਅਖੀਰਲੀ ਮੰਗ ਸੀ ਕਿ ਏਅਰ ਇੰਡੀਆ ਰੇਡੀਓ ਤੋਂ ਉਹਨਾਂ ਨੂੰ ਆਪਣਾ ਸੰਬੋਧਨ ਕਰਨ ਦਿੱਤਾ ਜਾਵੇ। ਦੂਜੇ ਪਾਸੇ ਸਰਕਾਰ ਤੇ ਰੈਪਿਡ ਫੋਰਸ ਦੇ ਕਮਾਂਡੋ ਕਾਰਵਾਈ ਦੀ ਤਿਆਰੀ ਕਰ ਰਹੇ ਸਨ। ਤਕਰੀਬਨ 1 ਘੰਟੇ ਬਾਅਦ ਹਰਚਰਨ ਸਿੰਘ ਤੇ ਪ੍ਰਕਾਸ਼ ਸਿੰਘ ਮਜੀਠੀਆ ਏਅਰਪੋਰਟ ਤੇ ਪਹੁੰਚਦੇ ਹਨ ਤੇ ਤਕਰੀਬਨ 2 ਘੰਟੇ ਤੱਕ ਚੱਲੀ ਗੱਲਬਾਤ ਤੋਂ ਬਾਅਦ ਭਾਈ ਗੁਰਬਖਸ਼ ਸਿੰਘ ਸਰੈਂਡਰ ਕਰਨ ਲਈ ਤਿਆਰ ਹੋ ਜਾਂਦੇ ਹਨ। ਤੇ ਜਦੋਂ ਉਹਨਾਂ ਜਹਾਜ਼ ਤੋਂ ਥੱਲੇ ਉਤਰ ਕੇ ਬੰਬ ਤੋਂ ਕੱਪੜਾ ਚੁੱਕਿਆ ਤਾਂ ਸਾਰੇ ਹੈਰਾਨ ਰਹਿ ਗਏ। ਕੱਪੜੇ ਥੱਲੇ ਕੋਈ ਗ੍ਰੇਨੇਡ ਨਹੀਂ, ਇੱਕ ਪਲਾਸਟਿਕ ਦੀ ਬਾਲ ਸੀ। ਸੋ ਭਾਈ ਗੁਰਬਖਸ਼ ਸਿੰਘ ਨੇ ਇਹ ਸਾਬਤ ਕਰਤਾ ਸੀ ਕਿ ਸਿੱਖਾਂ ਦੀ ਕਿਰਪਾਨ ਤੋਂ ਕਿਸੇ ਨੂੰ ਕੋਈ ਖਤਰਾ ਨਹੀਂ। ਜੇ ਕਿਸੇ ਨੇ ਪਲੇਨ ਹਾਈਜੈਕ ਕਰਨਾ ਹੀ ਹੈ ਤਾਂ ਇਹ ਕੰਮ ਉਹ ਕਿਸੇ ਹੋਰ ਚੀਜ਼ ਨਾਲ ਵੀ ਕਰ ਸਕਦਾ ਹੈ। ਇਸ ਮਾਮਲੇ ਵਿੱਚ ਭਾਈ ਗੁਰਬਖਸ਼ ਸਿੰਘ ਨੂੰ 2.5 ਸਾਲ ਦੀ ਸਜ਼ਾ ਹੋਈ। ਚੰਗੀ ਗੱਲ ਇਹ ਹੈ ਕਿ 2022 ਤੋਂ ਦਿੱਲੀ ਹਾਈ ਕੋਰਟ ਨੇ ਸਰਕਾਰ ਨੂੰ ਸਿੱਖਾਂ ਦੀ ਕਿਰਪਾਨ ਤੋਂ ਬੈਨ ਹਟਾਉਣ ਦਾ ਆਰਡਰ ਦੇ ਦਿੱਤਾ ਹੈ, ਪਰ ਇਸ ਦੇ ਨਾਲ ਹੀ ਕਿਰਪਾਨ ਦਾ ਸਾਈਜ਼ ਤੇ ਡਾਈਮੈਂਸ਼ਨ ਵੀ ਫਿਕਸ ਕਰ ਦਿੱਤਾ ਗਿਆ ਹੈ। ਸੋ ਇਹ ਸੀ ਆਪਣੇ ਪੰਥ ਦੇ ਲਈ ਸਿੰਘਾਂ ਵੱਲੋਂ ਬਿਨਾਂ ਹਥਿਆਰਾਂ ਦੇ ਕੀਤੇ ਗਏ ਇੱਕ ਤੋਂ ਬਾਅਦ ਇੱਕ ਦੋ ਹਾਈਜੈਕਸ ਦਾ ਇਤਿਹਾਸ। ਵੀਡੀਓ ਪਸੰਦ ਆਇਆ ਤਾਂ ਇਸ ਨੂੰ ਲਾਈਕ ਕਰਕੇ ਅੱਗੇ ਕਿਹੜੇ-ਕਿਹੜੇ ਗਰੁੱਪ ਵਿੱਚ ਸ਼ੇਅਰ ਕਰਨਾ ਹੈ, ਇਹ ਤਾਂ ਤੁਸੀਂ ਜਾਣਦੇ ਹੀ ਹੋ। ਚੈਨਲ ਨੂੰ subscribe ਵੀ ਤੁਸੀਂ ਕਰ ਹੀ ਦਿੱਤਾ ਹੋਣਾ ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।